ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਗਿਆਰ੍ਹਵੀਂ ਜਮਾਤ ਦਾ ਇਹ ਮਹੱਤਵਪੂਰਨ ਟੌਪਿਕ ਹੈ, ਰਾਜਨੀਤਿਕ ਚੇਤਨਤਾ ਅਤੇ ਭਾਰਤ ਵਿੱਚ ਪ੍ਰਤੀਨਿਧੀ ਸਰਕਾਰ ਲਈ ਸੰਘਰਸ਼। ਅਠਾਰਾਂ ਸੌ ਸਤਵੰਜਾ ਈਸਵੀ ਦਾ ਵਿਦਰੋਹ। ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਵਿਦਰੋਹ ਸ਼ੁਰੂ ਹੋਇਆ। ਵਿਦਰੋਹ ਦਾ ਫੌਰੀ ਕਾਰਨ ਚਰਬੀ ਵਾਲੇ ਕਾਰਤੂਸ ਸਨ। ਕਾਰਨ ਅੰਗਰੇਜ਼ਾਂ ਦੀ ਸਾਮਰਾਜਵਾਦੀ ਨੀਤੀ, ਭਾਰਤੀਆਂ ਨਾਲ ਭੈੜਾ ਸਲੂਕ, ਨੌਕਰੀਆਂ ਵਿੱਚ ਅਸਮਾਨਤਾ, ਭਾਰਤੀ ਫੌਜੀਆਂ ਵਿੱਚ ਨਿਰਾਸ਼ਾ। ਘਟਨਾਵਾਂ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੇ ਭਾਰਤ ਵਿੱਚ ਅੰਗਰੇਜ਼ੀ ਸਾਮਰਾਜ ਦੀਆਂ ਨੀਹਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਪ੍ਰਮੁੱਖ ਘਟਨਾਵਾਂ। ਬੈਰਕਪੁਰ ਛਾਉਣੀ ਦੀ ਸ਼ੁਰੂਆਤ ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਈਸਵੀ ਬੈਰਕਮ ਬੈਰਕਪੁਰ, ਕਲਕੱਤਾ ਵਿਖੇ ਹੋਈ। ਦਿੱਲੀ, ਬਹਾਦਰ ਸ਼ਾਹ ਜ਼ਫਰ ਦੂਜੇ ਨੂੰ ਬਾਦਸ਼ਾਹ ਬਣਾਇਆ ਗਿਆ। ਕਾਨਪੁਰ ਕਾਨਪੁਰ ਵਿੱਚ ਨਾਨਾ ਸਾਹਿਬ ਨੇ ਵਿਦਰੋਹੀਆਂ ਦੀ ਅਗਵਾਈ ਕੀਤੀ। ਲਖਨਊ ਲਖਨਊ ਅਵਧ ਦੀ ਰਾਜਧਾਨੀ। ਝਾਂਸੀ, ਅੰਗਰੇਜ਼ਾਂ ਨੇ ਝਾਂਸੀ ਦੀ ਰਾਣੀ ਦੇ ਗੋਦ ਲਏ ਪੁੱਤਰ ਨੂੰ ਵਾਰਸ ਮੰਨਣ ਤੋਂ ਇਨਕਾਰ ਕਰ ਦਿੱਤਾ। ਵਿਦਰੋਹ ਦੀ ਅਸਫਲਤਾ ਦੇ ਕਾਰਨ ਵਿਦਰੋਹ ਨਿਸ਼ਚਿਤ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਿਆ। ਸਾਂਝੇ ਉਦੇਸ਼ ਅਤੇ ਸਾਧਨਾਂ ਦੀ ਕਮੀ, ਵਿਦਰੋਹ ਸਾਰੇ ਭਾਰਤ ਵਿੱਚ ਨਾ ਫੈਲ ਸਕਿਆ। ਚੰਗੇ ਜਰਨੈਲਾਂ ਦੀ ਕਮੀ, ਆਵਾਜਾਈ ਅਤੇ ਸੰਚਾਰ ਸੰਸਾਰ ਸੰਚਾਰ ਦੇ ਸਾਧਨਾਂ ਦੀ ਕਮੀ। ਸਿੱਟੇ: ਈਸਟ ਇੰਡੀਆ ਕੰਪਨੀ ਦਾ ਖਾਤਮਾ, ਭਾਰਤੀਆਂ ਨੂੰ ਨੌਕਰੀ ਦੇਣ ਦਾ ਵਚਨ, ਪਾੜੋ ਅਤੇ ਰਾਜ ਕਰੋ ਦੀ ਨੀਤੀ, ਯੂਰਪੀਅਨ ਸੈਨਿਕਾਂ ਦੀ ਗਿਣਤੀ ਵਿੱਚ ਵਾਧਾ, ਲੈਪਸ ਦੀ ਨੀਤੀ ਦਾ ਤਿਆਗ ਕੀਤਾ ਗਿਆ।
ਰਾਸ਼ਟਰੀ ਚੇਤਨਤਾ ਦੇ ਵਿਕਾਸ ਦੇ ਕਾਰਨ ਸਮਾਜਿਕ ਅਤੇ ਧਾਰਮਿਕ ਸੁਧਾਰ ਲਹਿਰਾਂ, ਅੰਗਰੇਜ਼ੀ ਭਾਸ਼ਾ ਵਿੱਚ ਪੱਛਮੀ ਢੰਗ ਨਾਲ ਸਿੱਖਿਆ, ਭਾਰਤ ਵਿੱਚ ਪ੍ਰੈਸ ਦਾ ਪ੍ਰੈਸ ਦਾ ਵਿਕਾਸ, ਪ੍ਰਾਚੀਨ ਭਾਰਤੀ ਇਤਿਹਾਸ ਦੀ ਖੋਜ, ਅੰਗਰੇਜ਼ਾਂ ਦੀਆਂ ਨੀਤੀਆਂ, ਵਿਦੇਸ਼ੀ ਅੰਦੋਲਨਾਂ ਦਾ ਪ੍ਰਭਾਵ। East India Indian National Congress ਅਠਾਰਾਂ ਸੌ ਪਚਾਸੀ ਤੋਂ ਉੱਨੀ ਸੌ ਪੰਜ। ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਅਠਾਰਾਂ ਸੌ ਪਚਾਸੀ ਈਸਵੀ ਵਿੱਚ ਹੋਈ। ਮਿਸਟਰ ਏ ਓ ਹਿਊਮ ਨੇ ਇਸ ਦੀ ਸਥਾਪਨਾ ਵਿੱਚ ਸਭ ਤੋਂ ਪ ਵਧੇਰੇ ਯੋਗਦਾਨ ਦਿੱਤਾ। ਮੁੱਢਲੇ ਉਦੇਸ਼: ਦੇਸ਼ ਦੀ ਭਲਾਈ ਲਈ ਮਿੱਤਰਤਾ ਪੂਰਵਕ ਸੰਬੰਧ ਕਾਇਮ ਕਰਨਾ, ਦੇਸ਼ ਦੇ ਲੋਕਾਂ ਵਿੱਚ ਪ੍ਰਾਂਤਵਾਦ, ਜਾਤੀਵਾਦ ਅਤੇ ਧਾਰਮਿਕ ਭੇਦਭਾਵ ਦੀ ਭਾਵਨਾ ਖਤਮ ਕਰਨਾ, ਦੇਸ਼ ਦੇ ਸਮਾਜਿਕ ਅਤੇ ਆਰਥਿਕ ਸੁਧਾਰ ਲਈ ਸੁਲਝੇ ਹੋਏ ਵਿਚਾਰਾਂ ਨੂੰ ਇਕੱਤਰ ਕਰਨਾ। ਕਾਂਗਰਸ ਦੀਆਂ ਮੰਗਾਂ: ਇੰਡੀਅਨ ਕੌਂਸਲ ਨੂੰ ਸਮਾਪਤ ਕੀਤੇ ਕੀਤਾ ਜਾਵੇ, ਭਾਰਤੀਆਂ ਨੂੰ ਉੱਚ ਅਹੁਦਿਆਂ 'ਤੇ ਲਗਾਇਆ ਜਾਵੇ, ਫੌਜ ਉੱਤੇ ਕੀਤਾ ਜਾ ਰਿਹਾ ਖਰਚ ਘਟਾਇਆ ਜਾਵੇ, ਭਾਰਤੀਆਂ ਦੀਆਂ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ। ਉਗਰਵਾਦੀ ਉਗਰ ਰਾਸ਼ਟਰਵਾਦੀ ਦਲ ਦੇ ਉਦੇ ਹੋਣ ਦੇ ਉਦੇ ਦੇ ਕਾਰਨ ਉਦਾਰਵਾਦੀਆਂ ਦੀਆਂ ਮੰਗਾਂ ਨੂੰ ਨਾ ਮੰਨਣਾ, ਅੰਗਰੇਜ਼ਾਂ ਦੀ ਧਾਰਮਿਕ ਆਰਥਿਕ ਨੀਤੀ, ਅਕਾਲ ਅਤੇ ਪਗੇ ਪਗੇਲ ਪਲੇਗ, ਵਿਦੇਸ਼ ਵਿੱਚ ਰਹਿਣ ਵਾਲੇ ਭਾਰਤੀਆਂ ਨਾਲ ਦੁਰਵਿਵਹਾਰ, ਹਿੰਦੂ ਧਰਮ ਦਾ ਪੁਨਰਗਠਨ, ਬੰਗਾਲ ਦੀ ਵੰਡ ਅਠਾਰਾਂ ਸੌ ਪੰਜ, ਬਾਲ ਪਾਲ ਅਤੇ ਲਾਲ ਦਾ ਯੋਗਦਾਨ। ਤਿਲਕ ਦਾ ਕਹਿਣਾ ਸੀ, ਸਵਰਾਜ ਮੇਰੀ ਪੈਦਾਇਸ਼ੀ ਅਧਿਕਾਰ ਹੈ ਅਤੇ ਮੈਂ ਇਸ ਨੂੰ ਹਾਸਲ ਕਰਕੇ ਰਹਾਂਗਾ। ਅਠਾਰਾਂ ਸੌ ਨੌ ਈਸਵੀ ਦਾ ਮਿੰਟੋ ਮਾਰਲੇ ਸੁਧਾਰ ਐਕਟ। ਇਸ ਸਮੇਂ ਭਾਰਤ ਦਾ ਵਾਇਸਰਾਏ ਲਾਰਡ ਮਿੰਟੋ ਅਤੇ ਭਾਰਤ ਮੰਤਰੀ ਲਾਰਡ ਮਾਰਲੇ ਸੀ। ਇਸ ਕਾਰਨ ਇਸ ਐਕਟ ਨੂੰ ਮਿੰਟੋ ਮਾਰਲੇ ਐਕਟ ਕਿਹਾ ਜਾਂਦਾ ਹੈ। ਅਠਾਰਾਂ ਸੌ ਬਾਨਵੇਂ ਈਸਵੀ ਦੇ ਸੁਧਾਰਾਂ ਤੋਂ ਅਸੰਤੁਸ਼ਟ ਲਾਰਡ ਕਰਜ਼ਨ ਦੀਆਂ ਗਲਤ ਨੀਤੀਆਂ, ਅੰਤਰਰਾਸ਼ਟਰੀ ਘਟਨਾਵਾਂ।
ਮੁਸਲਿਮ ਲੀਗ ਦੀ ਮੰਗ, ਲਿਬਰਲ ਪਾਰਟੀ ਦੀ ਸਰਕਾਰ। ਐਕਟ ਦੀਆਂ ਮੁੱਖ ਧਾਰਨਾਵਾਂ ਧਾਰਾਵਾਂ। ਵਿਧਾਨ ਪ੍ਰੀਸ਼ਦ ਵਿੱਚ ਵਾਧਾ, ਮੈਂਬਰਾਂ ਦੀ ਗਿਣਤੀ ਸੋਲਾਂ ਤੋਂ ਵਧਾ ਕੇ ਸੱਠ ਕਰ ਦਿੱਤੀ ਗਈ। ਵਿਧਾਨ ਪ੍ਰੀਸ਼ਦ ਦੇ ਅਧਿਕਾਰ, ਅਠਾਰਾਂ ਸੌ ਉੱਨੀ ਸੌ ਨੌ ਈਸਵੀ ਵਿੱਚ ਪ੍ਰਸ਼ਨ ਪੁੱਛਣ ਦਾ ਅਧਿਕਾਰ ਪ੍ਰਾਪਤ ਹੋ ਗਿਆ ਹੋਇਆ। ਕਾਰਜਕਾਰੀ ਪ੍ਰੀਸ਼ਦ ਵਿੱਚ ਵਾਧਾ, ਐਮ ਪੀ ਸਿਨਹਾ ਪਹਿਲਾ ਕਾਨੂੰਨ ਮੈਂਬਰ ਬਣਿਆ। ਸੀਮਤ ਵੋਟ ਅਧਿਕਾਰ, ਵੋਟ ਪਾਉਣ ਲਈ ਜਾਇਦਾਦ ਕਰ ਯੋਗਤਾਵਾਂ ਨਿਰਧਾਰਤ ਕੀਤੀਆਂ ਗਈਆਂ। ਮੁਸਲਮਾਨਾਂ ਲਈ ਵੱਖਰੀ ਨੁਮਾਇੰਦਗੀ, ਮੁਸਲਮਾਨਾਂ ਨੂੰ ਵਧੇਰੇ ਨੁਮਾਇੰਦਗੀ ਦੇਣ ਲਈ ਵਿਸ਼ੇਸ਼ ਰਿਆਇਤਾਂ ਦਿੱਤੀਆਂ ਗਈਆਂ। ਕ੍ਰਾਂਤੀਕਾਰੀ ਲਹਿਰ, ਗਦਰ ਲਹਿਰ। ਗਦਰ ਪਾਰਟੀ ਦੀ ਸਥਾਪਨਾ ਇੱਕੀ ਅਪ੍ਰੈਲ ਉੱਨੀ ਸੌ ਤੇਰ੍ਹਾਂ ਈਸਵੀ ਨੂੰ ਸਾਨ ਫਰਾਂਸਿਸਕੋ ਫਰਾਂਸਿਸਕੋ ਅਮਰੀਕਾ ਵਿਖੇ ਕੀਤੀ ਗਈ। ਬਾਬਾ ਸੋਹਣ ਸਿੰਘ ਭਾਕਣਾ ਨੂੰ ਇਸ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ। ਗਦਰ ਪਾਰਟੀ ਦਾ ਉਦੇਸ਼ ਭਾਰਤ ਦੀ ਆਜ਼ਾਦੀ ਲਈ ਗਦਰ ਕਰਨਾ ਸੀ। ਆ ਦੇਖ ਸਕਦੇ ਨੇ ਆਪਾਂ ਸੋਹਣ ਸਿੰਘ ਭਾਕਣਾ ਦੀ ਪਿਕਚਰ। ਜਲਿਆਂਵਾਲਾ ਬਾਗ ਦਾ ਕਤਲੇਆਮ। ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਵਿਖੇ ਇੱਕ ਅਜਿਹੀ ਖੂਨੀ ਸਾਕਾ ਹੋਇਆ, ਜਿਸ ਨੇ ਨਾ ਕੇਵਲ ਭਾਰਤੀ ਬਲਕਿ ਦੁਨੀਆ ਦੇ ਨਿਆਂ ਪਸੰਦ ਲੋਕਾਂ ਦੇ ਦਿਲਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਤੇਰ੍ਹਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ, ਅੰਮ੍ਰਿਤਸਰ ਵਿਖੇ ਇੱਕ ਸ਼ਾਂਤੀਪੂਰਨ ਇਕੱਠ ਹੋਇਆ। ਜਨਰਲ ਡਾਇਰ ਨੇ ਗੋਲੀਆਂ ਦਾ ਮੀਂਹ ਵਰਸਾ ਕੇ ਸੈਂਕੜੇ ਲੋਕਾਂ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ ਅਤੇ ਹਜ਼ਾਰਾਂ ਹੋਰ ਜ਼ਖਮੀ ਕਰ ਦਿੱਤੇ। ਇਸ ਖੂਨੀ ਸਾਕੇ ਦੇ ਰੋਸ ਵਜੋਂ ਮਹਾਤਮਾ ਗਾਂਧੀ ਨੇ ਨਾ ਮਿਲਵਰਤਨ ਅੰਦੋਲਨ ਚਲਾਇਆ। ਦੇਖ ਸਕਦੇ ਜੀ ਆਪਾਂ ਜਲਿਆਂ ਬਾਗ ਦੇ ਵਿੱਚ। ਨਾ ਮਿਲਵਰਤਨ ਅੰਦੋਲਨ ਅਠਾਰਾਂ ਉੱਨੀ ਸੌ ਵੀਹ ਤੋਂ ਬਾਈ ਈਸਵੀ।
ਉੱਨੀ ਸੌ ਵੀਹ ਵਿੱਚ ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਵਿਰੁੱਧ ਨਾ ਮਿਲਵਰਤਨ ਅੰਦੋਲਨ ਸ਼ੁਰੂ ਕੀਤਾ ਅਤੇ ਅਠਾਰਾਂ ਸੌ ਉੱਨੀ ਸੌ ਬਾਈ ਈਸਵੀ ਤੱਕ ਚੱਲਿਆ। ਕਾਰਨ, ਉੱਨੀ ਸੌ ਉੱਨੀ ਦੇ ਐਕਟ ਵਿੱਚ ਨਿਰਾਸ਼ਾ। Rowlatt Act, Defence of Indian Act ਅਠਾਰਾਂ ਮਾਰਚ ਉੱਨੀ ਸੌ ਉੱਨੀ ਨੂੰ ਕੇਂਦਰੀ ਵਿਧਾਨ ਮੰਡਲ ਨੇ ਪਾਸ ਕੀਤਾ। ਉਹਨਾਂ ਨੂੰ ਦਲੀਲਾਂ ਦਲੀਲ, ਵਕੀਲ ਅਤੇ ਅਪੀਲ ਦਾ ਕੋਈ ਅਧਿਕਾਰ ਨਹੀਂ ਸੀ। ਜਲ੍ਹਿਆਂਵਾਲੇ ਬਾਗ ਦਾ ਹੱਤਿਆਕਾਂਡ, ਹੰਟਰ ਕਮਿਸ਼ਨ ਦੀ ਰਿਪੋਰਟ, ਖਿਲਾਫਤ ਅੰਦੋਲਨ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਇਸ ਨੂੰ ਅੱਗੇ ਸ਼ੇਅਰ ਕਰ ਦਿਓ, ਧਿਆਨ ਨਾਲ ਸੁਣ ਲਿਓ, ਕਮੈਂਟ ਕਰਿਓ, ਲਾਈਕ ਕਰਿਓ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਨਵੀਂ ਮਿਲ ਸਕੇ। ਤਾਂ ਬੈਲ ਆਈਕਨ ਦਾ ਬਟਨ ਕਲਿੱਕ ਕਰ ਲੈਣਾ। ਧੰਨਵਾਦ ਜੀ।